ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ। ਸਾਰਾ ਸੰਸਾਰ ਹੀ ਪਰਮਾਤਮਾ ਦਾ ਹੈ, ਪਰਮਾਤਮਾ ਹੀ ਪਰਮਾਤਮਾ ਹੈ, ਅਸੀਂ ਉਹਨੂੰ ਕੀ ਦੇ ਸਕਦੇ ਹਾਂ? ਸਭ ਨਾਨਕ ਬ੍ਰਹਮ ਪਸਾਰੋ, ਜਿਸ ਦਾ ਸਾਰਾ ਬ੍ਰਹਿਮੰਡ ਹੈ ਉਹਨੂੰ ਕੋਈ ਕੀ ਦੇ ਸਕਦਾ ਹੈ? ਦੇਖੋ, ਪਸ਼ੂਆਂ ਦੀ ਵੀ ਕੀਮਤ ਹੈ, ਪਸ਼ੂ ਮਰੈ ਦਸ ਕਾਜ ਸਵਾਰੇ। ਬੰਦੇ ਦੀ ਬੋਡੀ ਵੀ ਚਲੋ ਅੱਜ ਕੱਲ੍ਹ ਵਿੱਚੋਂ ਲੀਵਰ ਕੱਢ ਦਿੱਤਾ ਜਾਂਦਾ, ਕਿਡਨੀਆਂ ਚੇਂਜ ਹੋ ਜਾਂਦਾ ਸਮਾਨ, ਮਰਨ ਤੋਂ ਬਾਅਦ ਬੰਦੇ ਦਾ ਵੀ ਚਲੋ ਕੰਮ ਆ ਜਾਂਦਾ ਮਾੜਾ ਮੋਟਾ ਸਰੀਰ, ਕੀਮਤ ਹੈ। ਪਰ ਜੋ ਪਰਮਾਤਮਾ ਹੈ, ਹਰ ਆਪ ਅਮੋਲਕ ਹੈ, ਜਿਹੜਾ ਹੈ ਹੀ ਅਮੁੱਲ, ਉਹਦੀ ਕੋਈ ਕੀ ਕੀਮਤ ਪਾਊ, ਕੀ ਕੀਮਤ ਪਾ ਸਕਦਾ ਹੈ? ਨਾ ਉਹਨੂੰ ਕੋਈ ਖਰੀਦ ਸਕਦਾ ਹੈ। ਤੁਸੀਂ ਦੁਨੀਆ ਵਿੱਚ ਵੇਖੋ, ਸਾਰੇ ਕਰਮ ਕਾਂਡ ਹੋ ਹੀ ਤਾਂ ਰਹੇ ਨੇ। ਜਿਤਨੇ ਵੀ ਕਰਮ ਕਾਂਡ ਵੇਖਦੇ ਹੋ ਨਾ, ਉਹ ਤਾਂ ਹੁੰਦੇ ਨੇ ਪਰਮਾਤਮਾ ਮੇਰੇ ਅਧੀਨ ਚੱਲੇ, ਮੇਰਾ ਕਹਿਣਾ ਮੰਨੇ। ਸਾਡੇ 'ਚ ਵੀ ਜੇ ਕੋਈ ਚਾਲੀ ਪਾਠ ਕਰਦਾ, ਪੰਜਾਹ ਪਾਠ ਕਰਦਾ ਇੱਕ ਦਿਨ ਵਿੱਚ, ਉਹ ਆਪਣਾ ਕਹਿਣਾ ਮਨਵਾਉਣਾ ਚਾਹੁੰਦਾ ਵੀ ਮੇਰੇ ਕਹਿਣੇ ਵਿੱਚ ਪਰਮਾਤਮਾ ਚੱਲੇ, ਮੇਰੀ ਮੰਨੇ। ਪਰ ਆਪਣੀਆਂ ਚੀਜ਼ਾਂ ਦੀ ਹੰਗਤਾ ਇੱਕ ਪਾਸੇ ਰੱਖਣੀ ਪੈਂਦੀ ਹੈ ਤੇ ਕਰਨਾ ਕੀ ਪੈਂਦਾ, ਆਪਾ ਅਰਪਣ ਕਰਨਾ ਪੈਂਦਾ ਹੈ। ਪਰਮਾਤਮਾ ਤੇ ਸੱਚਾ ਨਾਮ ਕਿਸੇ ਹੱਠ ਨਾਲ ਜਾਂ ਕਿਸੇ ਮਾਣ ਨਾਲ ਜਾਂ ਕਿਸੇ ਧਨ ਨਾਲ ਨਹੀਂ ਮਿਲਦਾ ਜੀ। ਨਾਮ ਅਮੋਲਕ ਨਾ ਪਾਇਆ ਜਾਏ। ਕਿਸੇ ਦੁਕਾਨ ਕੋਲ ਜਾਓ, ਕਿਸੇ ਦੁਕਾਨ ਦੇ ਜਿਹੜਾ ਦੁਕਾਨ 'ਤੇ ਬੰਦਾ ਹੋਏਗਾ, ਆਪਾਂ ਦੁਕਾਨ 'ਤੇ ਜਾਂਦੇ ਹਾਂ, ਆਪਾਂ ਕੀ ਮੰਗਦੇ ਹਾਂ? ਜੋ ਲੋੜੀਂਦਾ ਸਮਾਨ ਹੈ ਘਰ ਵਿੱਚ ਚਾਹੀਦਾ। ਕਿਸੇ ਨੂੰ ਸਾਬਣ ਚਾਹੀਦੀ ਹੈ, ਕਿਸੇ ਨੂੰ ਰਾਸ਼ਨ ਪਾਣੀ ਚਾਹੀਦਾ, ਕੋਈ ਕੱਪੜੇ ਦੀ ਦੁਕਾਨ 'ਤੇ ਜਾਂਦਾ। ਕਿਸੇ ਵੀ ਸ਼ੋਪ 'ਤੇ ਆਪਾਂ ਜਾ ਕੇ ਇੱਦਾਂ ਨਹੀਂ ਕਹਿ ਸਕਦੇ ਵੀ ਨਾਮ ਦੇ ਦਿਓ, ਮੈਂ ਇੰਨੇ ਪੈਸੇ ਦਿੰਦਾ, ਮੈਨੂੰ ਨਾਮ ਦੇ, ਆਹ ਫੜ ਲੱਖ ਰੁਪਈਆ ਮੁਕਤੀ ਦੇ ਦੇ ਮੈਨੂੰ, ਨਹੀਂ ਮਿਲਦੀ।
ਨਾਮ ਅਮੋਲਕ ਨਾ ਪਾਇਆ ਜਾਏ। ਹਾਂ, ਜੇ ਗੁਰ ਪ੍ਰਸਾਦ ਵਰਤ ਜਾਵੇ ਤਾਂ ਗੱਲ ਵੱਖਰੀ ਹੈ। ਇਹ ਤੇ ਸੱਚ ਹੈ, ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ, ਨਾਮ ਅਮੋਲਕ ਨਾ ਪਾਇਆ ਜਾਏ। ਗੁਰ ਪ੍ਰਸਾਦ ਵਸੈ ਮਨ ਆਏ, ਗੁਰ ਪ੍ਰਸਾਦ ਵਸੈ ਮਨ ਆਏ। ਗੁਰ ਪ੍ਰਸਾਦ ਵਸੈ ਮਨ ਆਏ, ਗੁਰ ਪ੍ਰਸਾਦ ਵਸੈ ਮਨ ਆਏ। ਮੈਂ ਫਿਰ ਬੇਨਤੀ ਕਰਦਾ, ਕਿਸੇ ਵੀ ਹੱਠ ਨਾਲ ਜਾਂ ਕਿਸੇ ਧਨ ਨਾਲ ਪਰਮਾਤਮਾ ਖਰੀਦਿਆ ਨਹੀਂ ਜਾ ਸਕਦਾ। ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ, ਕਿਸੈ ਵਿਟਹੁ ਰਹੇ ਲੋਕ ਬਿਲ ਲਾਏ। ਬੜੀ ਦੁਨੀਆ ਆਈ ਤੇ ਬੜੀ ਦੁਨੀਆ ਚੱਲ ਗਈ। ਕਿਸੇ ਨੂੰ ਧਨ ਨਾਲ ਪ੍ਰਾਪਤ ਨਹੀਂ ਹੁੰਦਾ, ਆਪਣੇ ਹੱਠ ਨਾਲ ਪ੍ਰਾਪਤ ਨਹੀਂ ਹੁੰਦਾ। ਫਿਰ ਬੇਨਤੀ ਕਰਦਾ, ਆਪਣੀਆਂ ਚੀਜ਼ਾਂ ਦੀ ਜਿਹੜੀ ਹੰਗਤਾ ਉਹ ਇੱਕ ਪਾਸੇ ਰੱਖਣੀ ਪੈਂਦੀ ਹੈ। ਜਿਹਨੂੰ ਮਿਲ ਜਾਵੇ ਕੋਈ ਨਿਸ਼ਾਨੀ ਵੀ ਹੈ। ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ, ਵਿੱਚੋਂ ਆਪ ਜਾਏ। ਹੁਣ ਅਸੀਂ ਆਪਣਾ ਸ਼ੀਸ਼ ਤੇ ਵੱਢ ਕੇ ਨਹੀਂ ਲਿਆ ਸਕਦੇ ਬਈ ਇੱਥੇ ਸ਼ੀਸ਼ ਅਰਪਣ ਕਰੀਏ। ਸਿਰ ਦੇ ਵਿੱਚ ਹੈ ਕੀ ਹੈ? ਹਉਮੈ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਹਉਮੈ ਦੀਰਘ ਰੋਗ ਹੈ ਦਾਰੂ ਪੀ ਇਸ ਮਾਹੇ, ਕਿਰਪਾ ਕਰਹਿ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਨਾਨਕ ਕਹੈ ਸੁਣੋ ਜਨੋ ਇਤ ਸੰਜਮ, ਇਸ ਢੰਗ ਨਾਲ, ਇਸ ਤਰੀਕੇ ਨਾਲ ਦੁੱਖ ਜਾਏ। ਇਹ ਜਿਹੜਾ ਹਉਮੈ ਵਾਲਾ ਦੁੱਖ ਹੈ ਜਾਂਦਾ ਹੈ। ਹੁਣ ਉਹ ਸਿਰ ਕਿਹੜਾ ਹੈ? ਭਾਵ ਅਸੀਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਜਾਂਦੇ ਹਾਂ ਤੇ ਸਾਡੀ ਆਪਣੀ ਮਰਜ਼ੀ ਨਾਲ ਹੀ ਹੁੰਦੀ ਹੈ, ਸਾਡੀ ਆਪਣੀ ਮੈਂ ਨਾਲ ਹੀ ਹੁੰਦੀ ਹੈ ਵੀ ਮੈਂ ਦਿੱਤਾ ਹੈ, ਮੈਂ ਦਿੱਤਾ ਹੈ, ਮੈਂ ਕੀਤਾ ਹੈ। ਉੱਥੇ ਤੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਨਾ। ਜਿਹਨੂੰ ਵੀ ਮਿਲਿਆ ਉਹਨੇ ਸਿਰ ਦਿੱਤਾ, ਭਾਵ ਉਹਨੇ ਆਪਣੀ ਹਉਮੈ ਕੱਢ ਦਿੱਤੀ, ਹਉਮੈ ਵਿੱਚੋਂ ਹੀ ਹਉਮੈ ਵਾਲੀ ਦਵਾਈ ਕੱਢ ਲਿੱਤੀ।
ਸੈਲਫ ਕੌਨਫੀਡੈਂਸ ਕੱਢ ਲਿਆ ਵਿੱਚੋਂ, ਓਵਰ ਓਵਰ ਕੌਨਫੀਡੈਂਸ ਛੱਡ ਦਿੱਤਾ। ਵਾਹਿਗੁਰੂ ਜੀ ਨੇ ਲਿਆ ਕੇ ਆਪਣੀ ਇੱਦਾਂ ਖੋਪਰੀ ਰੱਖ ਦਿੱਤੀ ਇੱਦਾਂ, ਉਹ ਖੋਪਰੀ ਵਿੱਚ ਕਹਿੰਦੇ ਚੰਗਿਆਈਆਂ ਭਰ ਦਿਓ ਮਹਾਰਾਜ, ਜਿੰਨੀ ਵੀ ਮਨ ਮਤ ਹੈ ਬੁਰਿਆਈਆਂ ਆਪ ਵਿੱਚੋਂ ਕੱਢੋ, ਆਹ ਲੈ ਲਓ, ਆਹ ਨਹੀਂ ਮੈਨੂੰ ਚਾਹੀਦੀਆਂ। ਇੱਦਾਂ ਕੋਈ ਕਹਿੰਦਾ, ਜੇ ਕੋਈ ਕਵੇ ਤਾਂ ਗੱਲ ਬਣ ਜਾਵੇ। ਬਸ ਨਾਲ ਨਾਲ ਇਹ ਚੱਲਦਾ ਹੈ ਬਈ ਉਹ ਮੇਰੇ ਅਧੀਨ ਚੱਲੇ, ਮੇਰਾ ਕਹਿਣਾ ਮੰਨੇ, ਮੈਂ ਆਹ ਦੇਤਾ, ਮੈਂ ਆਹ ਦੇਤਾ, ਮੈਂ ਆਹ ਦੇਤਾ। ਫਿਰ ਬੇਨਤੀ ਕਰਦਾ, ਸਮੁੱਚਾ ਬ੍ਰਹਿਮੰਡ, ਸਾਰਾ ਬ੍ਰਹਿਮੰਡ ਪਰਮਾਤਮਾ ਹੈ, ਅਸੀਂ ਕੀ ਦੇ ਸਕਦੇ। ਬਾਗ ਵਿੱਚ ਬੜੇ ਫਲ ਲੱਗੇ ਹੋਏ ਨੇ, ਇੱਕ ਮਾਲੀ ਰੱਖਿਆ ਹੋਇਆ। ਮਾਲੀ ਅੱਜ ਵੇਖਦਾ ਮਾਲਕ ਆਇਆ, ਇੱਕ ਬਾਗ ਦਾ ਮਾਲਕ ਵੀ ਹੈ। ਬਾਹਰ ਗੱਡੀ ਖੜਾਈ, ਕਾਰ ਖੜਾਈ ਤੇ ਆ ਕੇ ਬੈਠ ਗਿਆ। ਉਹਨੂੰ ਪਤਾ ਚੱਲ ਗਿਆ ਵੀ ਮਾਲਕ ਜੀ ਆ ਗਏ। ਹੈ ਤੇ ਮਾਲਕ ਪਰਮਾਤਮਾ, ਪਰ ਡਿਊਟੀਆਂ ਵੀ ਲੱਗੀਆਂ ਨੇ ਨਾ, ਕਿਸੇ ਕੋਲ ਕਿੰਨੀ ਪ੍ਰੋਪਰਟੀ ਹੈ, ਕਿਸੇ ਕੋਲ ਕਿੰਨੀ ਪ੍ਰੋਪਰਟੀ ਹੈ। ਬਸ ਆਪਾਂ ਖਚਤ ਨਹੀਂ ਹੋਣਾ, ਅਸੀਂ ਕੰਮ ਲੈਣਾ। ਪਰਮਾਤਮਾ ਹੇ ਵਾਹਿਗੁਰੂ ਗੁਰੂ ਨਾਨਕ, ਤੇਰਾ ਹੀ ਤੇਰਾ ਹੈ, ਸਭ ਕੁਝ ਤੇਰਾ ਹੀ ਹੈ, ਅਸੀਂ ਤੇ ਤੁਹਾਡੇ ਖਜ਼ਾਨੇ ਵਿੱਚੋਂ ਵਰਤ ਰਹੇ ਹਾਂ। ਤੇ ਅੱਜ ਵੇਖਿਆ ਵੀ ਮਾਲਕ ਆ ਕੇ ਬੈਠ ਗਿਆ, ਉਹਨੇ ਨਾ ਇਹਨੂੰ ਇੰਨਾ ਖੁਸ਼ੀ ਹੋ ਗਈ, ਉਹਨੂੰ ਚਾਅ ਚੜ੍ਹ ਗਿਆ, ਉਹਨੇ ਵਧੀਆ ਵਧੀਆ ਫਲ ਤੋੜਨੇ ਸ਼ੁਰੂ ਕਰਤੇ ਅੰਦਰ ਜਾ ਕੇ। ਕੁਝ ਕੁ ਮਿੰਟਾਂ ਬਾਅਦ, ਘੰਟੇ ਅੱਧੇ ਘੰਟੇ ਵਿੱਚ ਆ ਕੇ ਜਲ ਪਾਣੀ ਛਕਾਇਆ ਤੇ ਨਾ ਜਿੰਨੇ ਵੀ ਫਲ ਸੀ ਉਹ ਲਿਆ ਕੇ ਮਾਲਕ ਦੇ ਪੈਰਾਂ 'ਚ ਰੱਖਤੇ। ਹੁਣ ਇੱਥੇ ਵੀ ਜਦੋਂ ਆਪਾਂ ਲੈ ਕੇ ਆਉਂਦੇ ਹਾਂ ਕਿ ਸਾਡੀ ਇਹ ਇੱਛਾ ਹੈ ਉਸ ਮਾਲੀ ਵਾਲੀ, ਉਹ ਮਾਲੀ ਕਰਦਾ ਕੀ ਹੈ? ਮਾਲੀ ਨੇ ਜਦੋਂ ਚਰਨਾਂ ਵਿੱਚ ਰੱਖੇ ਨਾ ਹੱਥ ਜੋੜਤੇ, ਬਸ ਚੁੱਪ ਹੋ ਗਿਆ। ਨਾ ਤਾਂ ਉਹਨੇ ਨਾਂ ਬੁਲਵਾਇਆ ਮੇਰਾ ਨਾਂ ਵੀ ਮੈਂ ਦਿੱਤੇ, ਨਾ ਉਹਨੇ ਇੱਦਾਂ ਦੀ ਗੱਲ ਕਰੀ ਵੀ ਮੇਰੀ ਤਨਖਾਹ ਵਧਾਓ, ਕੁਝ ਨਹੀਂ ਬੋਲਿਆ। ਉਹਨੂੰ ਪਤਾ ਕੀ ਕਹਿੰਦੇ ਆ? ਪ੍ਰੇਮ ਭੇਟਾ ਬਣ ਗਈ, ਪ੍ਰੇਮ ਭੇਟਾ ਬਣ ਗਈ ਜੀ ਉਹਦੇ ਦਿੱਤੇ ਵਿੱਚੋਂ। ਹੁਣ ਇੱਕ ਸੋਚਣ ਵਾਲੀ ਗੱਲ ਹੈ, ਜਿਹੜਾ ਬਾਗ ਹੈ ਉਹ ਕਿਹਦਾ? ਮਾਲਕ ਦਾ। ਹੁਣ ਮਾਲਕ ਹੀ ਬਾਗ ਵਿੱਚ ਆ ਗਿਆ, ਉਹਦੇ ਫਲ ਉਹਨੇ ਤੋੜ ਕੇ ਮਾਲੀ ਨੇ ਉਹਨਾਂ ਦੇ ਚਰਨਾਂ ਵਿੱਚ ਰੱਖ ਦਿੱਤੇ, ਕੁਝ ਮੰਗਿਆ ਵੀ ਨਹੀਂ। ਮਾਲਕ ਇੰਨਾ ਖੁਸ਼ ਹੋ ਗਿਆ, ਇੰਨਾ ਖੁਸ਼ ਹੋ ਗਿਆ, ਜਿੱਤੋਂ ਮਾਲਕ ਹੀ ਖੁਸ਼ ਹੋ ਗਿਆ ਸਾਰਾ ਕੁਝ ਫਿਰ ਉਹਦਾ ਹੀ ਹੋ ਜਾਂਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਦੋਂ ਮਾਲਕ ਹੀ ਮਿਲ ਗਿਆ, ਮਾਲਕ ਹੀ ਖੁਸ਼ ਹੋ ਗਿਆ, ਉਹਦੇ ਦਿੱਤੇ ਵਿੱਚੋਂ ਪ੍ਰੇਮ ਭੇਟਾ ਬਣ ਗਈ, ਹੈ ਸਾਰਾ ਕੁਝ ਉਹਦਾ ਹੀ ਹੈ, ਪ੍ਰੇਮ ਭੇਟਾ ਬਣ ਗਈ। ਅਸੀਂ ਵੀ ਇੱਦਾਂ ਕਰਦੇ ਹਾਂ, ਅਸੀਂ ਕਹਿੰਦੇ ਮੈਂ ਦਿੱਤਾ, ਦਾਨ ਕੀਤਾ, ਦਾਨ, ਮੈਂ ਦਾਨ ਕੀਤਾ। ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਵੱਡਾ ਦਾਨੀ ਹੈ ਕੋਈ? ਦਿਖਾ ਦਿਓ, ਕੋਈ ਦਾਨੀ ਨਹੀਂ ਹੈ। ਜਿਹਨੂੰ ਵੀ ਮਿਲਿਆ ਉਹਨੇ ਤੇ ਭਾਈ ਸਿਰ ਦਿੱਤਾ, ਭਾਵ ਆਪਣੀ ਹਉਮੈ ਵੱਢ ਕੇ ਰੱਖ ਦਿੱਤੀ ਮਹਾਰਾਜ ਦੇ ਚਰਨਾਂ ਵਿੱਚ। ਦਾਨ ਵੀ ਕਰਦਾ, ਸਭ ਕੁਝ ਕਰਦਾ ਬੰਦਾ, ਕਰਮਕਾਂਡ ਵੀ ਕਰਦਾ, ਸਾਰੇ ਧਾਰਮਿਕ ਕਾਜ ਵੀ ਕਰਦਾ, ਪਰ ਹਉਮੈ ਨਹੀਂ ਜਾਂਦੀ। ਕੋਈ ਵਿਰਲਾ ਆਪਣਾ ਮਨ ਹੀ ਗੁਰੂ ਦੇ ਚਰਨਾਂ ਵਿੱਚ ਰੱਖ ਦਿੰਦਾ ਵੀ ਮਨ ਹੀ ਤੁਹਾਡਾ ਹੈ, ਮੇਰਾ ਮਨ ਵੀ ਨਹੀਂ। ਜਿਹਨੇ ਪਾਇਆ ਤਿਨੈ ਛਪਾਇਆ, ਉਹ ਤੇ ਬਸ ਚੁੱਪ ਹੋ ਗਏ ਅੰਦਰੋਂ। ਉਹ ਅਸਲੀ, ਕਿਉਂਕਿ ਜਿਹੜੇ ਅਸਲੀ ਗੱਲਬਾਤ ਹੈ ਉਹ ਬੋਲ ਕੇ ਥੋੜ੍ਹਾ ਦੱਸੀ ਜਾਂਦੀ ਹੈ, ਉਹ ਕੋਈ ਸ਼ਬਦ ਹੀ ਨਹੀਂ ਹੈ। ਉੱਥੇ ਤੇ ਗੱਲ ਬਣ ਜਾਂਦੀ ਹੈ, ਜਿਸ ਦਾ ਜੀਉ ਤਿਸ ਮਿਲ ਰਹੈ। ਫਿਰ ਯਤਨ ਕਰਨ ਦੀ ਲੋੜ ਨਹੀਂ ਪੈਂਦੀ। ਜਿਵੇਂ ਆਪਾਂ ਨਾਮ ਜਪਦੇ ਹਾਂ ਨਾ, ਮੈਂ ਕਈ ਸਾਲ ਪਹਿਲਾਂ ਨਾ, ਚੌਦਾਂ ਪੰਦਰਾਂ ਸਾਲ ਪਹਿਲਾਂ ਘਰੇ ਬੈਠ ਕੇ ਬਾਰਾਂ ਵਜੇ ਤੋਂ ਇੱਕ ਮਿੰਟ ਲੇਟ ਨਹੀਂ ਸੀ ਹੁੰਦਾ, ਇਹ ਸੱਚ ਹੈ। ਧੁੰਦਾਂ ਪੈਂਦੀਆਂ ਹੁਣ ਕੁਝ ਵੀ ਪੂਰਾ ਹੱਟ ਕਰੀਦਾ ਸੀ, ਟਾਪਾ ਪਾਣੀ ਦਾ ਭਰਿਆ ਹੁੰਦਾ, ਜਲਦੀ ਜਲਦੀ ਨਹਾ ਕੇ ਫੇਰ ਰਜਾਈ 'ਚ ਬਹਿ ਜਾਣਾ। ਮੈਂ ਇਕੱਲੇ ਨੇ ਕਰਨਾ ਵਾਹਿਗੁਰੂ ਵਾਹਿਗੁਰੂ ਗੁਰੂ, ਮੇਰੀ ਮਾਤਾ ਨੇ ਆ ਜਾਣਾ, ਉਹ ਡਿਊਟੀ ਜਾਣਾ ਹੈ ਸਵੇਰੇ ਘਰਦਿਆਂ ਨੇ, ਸਾਡੇ ਡੈਡੀ ਨੇ ਡਿਊਟੀ ਜਾਣਾ, ਇੱਦਾਂ। ਮੈਨੂੰ ਫਿਰ ਅੰਦਰੋਂ ਮੈਨੂੰ ਗੁੱਸਾ ਆਉਂਦਾ ਸੀ, ਘਰ ਵਾਹਿਗੁਰੂ ਦਾ ਸਿਮਰਨ ਰਿਹਾ। ਉਹਨਾਂ ਨੇ ਵੀ ਪੂਰਾ ਜ਼ੋਰ ਲਾਇਆ, ਕਦੇ ਕਛਹਿਰਾ ਲੁਕੋ ਦੇਣਾ ਵੀ ਹੁਣ ਇਹ ਨਹਾਊਗਾ, ਇੱਦਾਂ ਖੜਕਾ ਕਰੂਗਾ। ਚੱਲਦਾ ਗਿਆ, ਚੱਲਦਾ ਗਿਆ, ਚੱਲਦਾ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕ ਦਿਨ ਕਿਰਪਾ ਹੁੰਦੀ ਹੈ ਭਾਈ, ਜਿਸ ਦਾ ਜੀਉ ਤਿਸ ਮਿਲ ਰਿਹਾ, ਫਿਰ ਯਤਨ ਕਰਨ ਦੀ ਲੋੜ ਨਹੀਂ ਪੈਂਦੀ, ਵਾਹਿਗੁਰੂ ਆਪਣੇ ਆਪ ਹੀ ਚੱਲੇਗਾ। ਮੁਆਫ ਕਰਨਾ, ਬੋਲਣ ਦੀ ਲੋੜ ਨਹੀਂ ਪੈਂਦੀ। ਜਿਸ ਦਾ ਜੀਉ ਤਿਸ ਮਿਲ ਰਿਹਾ, ਸਰੀਰ ਦੇ ਅੰਦਰ ਨਾ ਜਿਵੇਂ ਇੱਕ ਪਿਆਜ਼ ਗੰਢਾ ਹੈ ਨਾ, ਗੰਢੇ ਨੂੰ ਤੁਸੀਂ ਕੱਟੋ, ਉਹਦੇ ਵਿੱਚੋਂ ਦੇਖੋ ਅਲੱਗ-ਅਲੱਗ ਪੜਤ, ਇੱਕ ਰਜ਼ਾਈ ਦੀ ਤਰ੍ਹਾਂ ਅਲੱਗ, ਫਿਰ ਉਹਦੇ ਇੱਕ ਪੋਲੀਥੀਨ ਇੱਕ ਹੋਰ ਬਣਿਆ ਹੁੰਦਾ ਚਿੱਟਾ ਜਿਹਾ ਪੜਤ, ਕਾਫੀ ਤਰ੍ਹਾਂ ਦੀਆਂ ਪੜਤਾਂ ਨਿਕਲਦੀਆਂ ਨੇ ਪਿਆਜ਼ ਚੋਂ, ਗੰਢੇ ਚੋਂ। ਐਸੇ ਤਰ੍ਹਾਂ ਜਿਹੜੀ ਬੋਡੀ ਹੈ, ਬੋਡੀ ਵਿੱਚ ਇੱਕ ਚੀਜ਼ ਹੈ ਜੀਓ, ਜਿੰਦ, ਆਤਮਾ, ਮਨ, ਮਾਈਂਡ। ਸਾਡੇ ਸਰੀਰ ਦਾ ਮੁੱਲ ਹੈ, ਮੈਂ ਫਿਰ ਬੇਨਤੀ ਕਰਦਾ, ਜਿਸ ਕਰਕੇ ਸਾਰੀ ਖੇਡ ਤੁਰੀ ਫਿਰਦੀ ਹੈ ਉਹਦਾ ਕੋਈ ਮੁੱਲ ਨਹੀਂ। ਜਿਹੜਾ ਜੀਓ ਹੈ ਅੰਦਰ ਜਿੰਦ ਹੈ ਨਾ, ਜਿਸ ਕਰਕੇ ਸਾਰੀ ਖੇਡ ਤੁਰੀ ਫਿਰਦੀ ਹੈ। ਜੇ ਇਹ ਜੀਓ ਜਿੰਦ ਪਰਮਾਤਮਾ ਨਾਲ, ਨਾਮ ਨਾਲ ਇੱਕਮਿਕ ਹੋ ਗਿਆ, ਉਹਨੂੰ ਕਹਿੰਦੇ ਨੇ ਆਤਮਾ ਪਰਮਾਤਮਾ ਇੱਕ ਹੋ ਗਿਆ।
ਹੁਣ ਪਰਮਾਤਮਾ ਤੇ ਆਤਮਾ ਵੱਖਰੇ ਵੱਖਰੇ ਨਹੀਂ, ਜਦੋਂ ਤੱਕ ਮੇਰੀ ਮਰਜ਼ੀ ਹੈ, ਹਉਮੈ ਹੈ, ਉਦੋਂ ਤੱਕ ਤੇ ਕੋਈ ਗੱਲ ਹੀ ਨਹੀਂ ਬਣਨੀ। ਜਦੋਂ ਆਤਮਾ ਪਰਮਾਤਮਾ ਇੱਕ ਹੋ ਗਈ, ਫਿਰ ਤੇ ਖੇਡ ਬਣ ਗਈ ਨਾ। ਜਿਸ ਦਾ ਜੀਉ ਤਿਸ ਮਿਲ ਰਹੈ, ਹਰ ਵਸੈ ਮਨ ਆਏ, ਹਰ ਵਸੈ ਮਨ ਆਏ। ਹਰ ਵਸੈ ਮਨ ਆਏ, ਹਰ ਵਸੈ ਮਨ ਆਏ। ਉਸੀ ਜਿੰਦ ਜੀਉ ਨੂੰ ਇੱਥੇ ਮਨ ਕਹਿਤਾ, ਹਰ ਵਸੈ ਮਨ। ਉਹ ਇੱਕ ਮਿੱਕ ਹੋ ਗਏ ਸਤ ਸੰਤੋਖ ਦਇਆ ਧਰਮ ਧੀਰਜ ਨਾਲ, ਬਿਲਕੁਲ ਇੱਕ ਮਿੱਕ ਹੋ ਗਏ। ਐਸੀ ਕਿਰਪਾ ਹੋਈ, ਆਪਾਂ ਲੋਹੇ ਵਰਗੇ ਐ, ਗੁਰੂ ਸੋਨੇ ਵਰਗਾ ਹੈ। ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ, ਗੁਰ ਪਾਰਸ ਜੋਤੀ ਜੋਤ ਮਿਲਾਏ, ਜੋਤੀ ਜੋਤ ਮਿਲਾਏ। ਕਾਇਆ ਗੜ ਸੋਇਆ ਰਾਮ, ਕਾਇਆ ਗੜ ਸੋਇਆ ਰਾਮ। ਜਦੋਂ ਗੁਰੂ ਹੀ ਜੀਵਨ ਵਿੱਚ ਆ ਗਿਆ, ਫਿਰ ਪਰਮਾਤਮਾ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਮਨ ਆਤਮਾ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਜਿੰਦ ਮਿਲਾ ਦਿੰਦਾ ਪਰਮਾਤਮਾ ਨਾਲ। ਗੁਰੂ ਨਾਲ ਜਿੰਦ ਮਿਲ ਗਈ, ਪਰਮਾਤਮਾ ਨਾਲ ਜਿੰਦ ਮਿਲ ਗਈ। ਗੁਰੂ ਪਰਮੇਸ਼ਰ ਏਕੋ ਜਾਣ। ਲੋਹਾ ਸੋਨਾ ਹੋ ਗਿਆ। ਕਮਾਲ ਦੀ ਗੱਲ ਹੈ। ਉਹੀ ਤੁਰਿਆ ਫਿਰਦਾ ਸੀ, ਨਸ਼ੇ ਕਰਦਾ, ਅਨੰਦਪੁਰ ਸਾਹਿਬ ਗਏ, ਨਮਸਕਾਰ ਕੀਤੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਵਿੱਚ ਗਏ, ਖੰਡੇ ਬਾਟੇ ਦੀ ਪੋਹ ਲਈ, ਅੰਮ੍ਰਿਤ ਛਕਿਆ, ਲੋਹਾ ਸੋਨਾ ਹੋ ਗਿਆ, ਸਰੀਰ ਵੀ ਸੋਨਾ ਹੋ ਗਿਆ, ਸਰੀਰ ਸੋਨਾ ਹੋ ਗਿਆ। ਸੋਨਾ ਦੇਣ ਦੀ ਲੋੜ ਨਹੀਂ, ਸਰੀਰ ਹੀ ਸੋਨਾ ਹੋ ਗਿਆ। ਗੁਰੂ ਨੇ ਸੋਨਾ ਬਣਾਤਾ, ਅੰਦਰੋਂ ਬਾਹਰੋਂ ਸੋਨਾ ਬਣਾਤਾ। ਅੱਗੇ ਦਰਸ਼ਨ ਕਰੋ ਜੀ, ਹਰ ਆਪ ਅਮੁੱਲਕ ਹੈ, ਕਿਉਂਕਿ ਪ੍ਰਭੂ ਆਪ ਤੇ ਅਮੁੱਲ ਹੈ ਨਾ, ਕੋਈ ਨਹੀਂ ਖਰੀਦ ਸਕਦਾ। ਪੈਸੇ ਦੇ ਕੇ, ਧਨ ਦੇ ਕੇ, ਆਪਣੀ ਹਉਮੈ ਨਾਲ ਤੇ ਕੋਈ ਖਰੀਦ ਨਹੀਂ ਸਕਦਾ। ਕਿਰਪਾ ਹੋ ਜਾਵੇ, ਕੋਈ ਮਨ ਰੱਖ ਦੇਵੇ ਚਰਨਾਂ ਵਿੱਚ। ਤੇ ਇੱਕ ਦੂਜੀ ਗੱਲ, ਇੱਕ ਸਵਾਲ ਖੜਾ ਹੋ ਜਾਂਦਾ ਹੈ। ਜਿੰਨੇ ਵੀ ਮਹਾਰਾਜ ਦੇ ਸਰੂਪ ਛਪਦੇ ਨੇ, ਪੋਥੀ ਸਾਹਿਬ ਛਪਦੀ ਹੈ ਨਾ, ਕੁਝ ਕੁ ਪੈਸਿਆਂ ਨਾਲ ਆਉਂਦਾ। ਕਈ ਥਾਵਾਂ ਤੇ ਪੈਸੇ ਵੀ ਦਿੱਤੇ ਜਾਂਦੇ ਨੇ। ਮੈਂ ਬੇਨਤੀ ਕਰਦਾ, ਉਹ ਜਿਹੜੇ ਪੈਸੇ ਦਿੰਦੇ ਨੇ ਉਹ ਸਿਆਹੀ ਦੇ ਪੈਸੇ ਨੇ, ਕਾਗਜ਼ ਦੇ ਪੈਸੇ ਨੇ। ਗੁਰਬਾਣੀ ਦੀ ਕੋਈ ਕੀਮਤ ਨਹੀਂ ਹੈ, ਗੁਰਬਾਣੀ ਦੀ ਕੋਈ ਕੀਮਤ ਨਹੀਂ ਹੈ।
ਕਥਾ ਹੋ ਸਕਦੀ ਹੈ, ਕਥਾ ਕੋਈ ਇੱਕ ਘੰਟੇ ਕਰਕੇ ਆਪਣੇ ਇਕੱਤੀ ਸੌ ਰੁਪਈਆ ਲੈਂਦਾ, ਕੋਈ ਕੀਰਤਨ ਵਾਲਾ ਇਕੱਤੀ ਸੌ ਰੁਪਈਆ ਲੈਂਦਾ, ਮੁਆਫ ਕਰਨਾ, ਕਥਾ ਦੀ ਕੋਈ ਕੀਮਤ ਨਹੀਂ, ਕੀਰਤਨ ਦੀ ਕੋਈ ਕੀਮਤ ਨਹੀਂ ਹੈ। ਉਹ ਕਿਸੇ ਦਾ ਠੀਕ ਹੈ, ਦਾਲ ਫੁਲਕਾ ਚੱਲਦਾ, ਕੋਈ ਇਕੱਤੀ ਸੌ ਲੈਂਦਾ, ਕੋਈ ਇਕਵੰਜਾ ਸੌ ਲੈਂਦਾ, ਕੋਈ ਇਕਵੰਜਾ ਹਜ਼ਾਰ ਲੈਂਦਾ, ਕੋਈ ਲੱਖ ਵੀ ਲੈਂਦਾ, ਕੋਈ ਦੋ ਲੱਖ ਵੀ ਲੈਂਦਾ, ਪਰ ਕੀਰਤਨ ਦੀ ਕੋਈ ਕੀਮਤ ਨਹੀਂ ਹੈ, ਗੁਰਬਾਣੀ ਦੀ ਕੋਈ ਕੀਮਤ ਨਹੀਂ ਹੈ ਭਾਈ। ਹਰ ਆਪ ਅਮੁੱਲਕ ਹੈ। ਭਾਗ ਤਿਨਾ ਕੇ ਨਾਨਕਾ, ਵੱਡੇ ਭਾਗ ਕਿਹਨਾਂ ਦੇ ਨੇ? ਜਿਨ ਹਰ ਪੱਲੇ ਪਾਏ, ਜਿਨ ਹਰ ਪੱਲੇ ਪਾਏ। ਪੱਲੇ ਲੱਲੇ ਨੂੰ ਦੋ ਅੱਪੜ ਦੇਖੋ, ਦਲਾਵਾਂ ਲੱਗੀਆਂ ਨੇ। ਪੱਲੇ ਭਾਵ ਪੱਲੇ ਵਿੱਚ, ਜਿਨ੍ਹਾਂ ਦੀ ਝੋਲੀ ਵਿੱਚ, ਭਾਵ ਜਿਨ੍ਹਾਂ ਦੇ ਹਿਰਦੇ ਵਿੱਚ, ਇਸ ਮਾਈਂਡ ਵਿੱਚ ਹਰੀ ਦਾ ਨਾਮ ਪੈ ਗਿਆ, ਭਾਗ ਤਿਨਾ ਕੇ ਨਾਨਕਾ, ਉਹ ਭਾਗਾਂ ਵਾਲੇ ਬਣ ਗਏ। ਘਰ ਆਇਆ ਪੀਰ ਮੇਰਾ, ਘਰ ਆਇਆ ਪੀਰ ਮੇਰਾ, ਘਰ ਆਇਆ ਪੀਰ ਮੇਰਾ, ਘਰ ਆਇਆ ਪੀਰ ਮੇਰਾ। ਧੰਨ ਧੰਨ ਹਮਾਰੇ ਭਾਗ, ਧੰਨ ਧੰਨ ਹਮਾਰੇ ਭਾਗ, ਧੰਨ ਘਰ ਆਇਆ ਪੀਰ ਮੇਰਾ, ਘਰ ਆਇਆ ਪੀਰ ਮੇਰਾ। ਧੰਨ ਧੰਨ ਹਮਾਰੇ ਭਾਗ, ਧੰਨ ਧੰਨ ਹਮਾਰੇ ਭਾਗ। ਆਪਣੀ ਖੋਪਰੀ ਗੁਰੂ ਨੂੰ ਦਿੱਤੀ, ਆਪਣੀ ਬੁਰਿਆਈਆਂ ਗੁਰੂ ਨੂੰ ਦਿੱਤੀਆਂ। ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ ਹੈ, ਆਪ ਸਵਾਰੈ ਮੈਂ ਮਿਲਾਂ, ਆਪਣੀ ਬੁਰਿਆਈਆਂ, ਆਪਣੀ ਹਉਮੈ ਸਾਰੀ ਛੱਡ ਕੇ ਪਰਮਾਤਮਾ ਦੇ ਚਰਨਾਂ ਵਿੱਚ ਰੱਖ ਦਿੱਤੀ, ਆਪਣੇ ਅੰਦਰੋਂ ਹੀ ਪਰਮਾਤਮਾ ਨਿਕਲ ਆਇਆ। ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ। ਹਰ ਆਪ ਅਮੁੱਲਕ ਹੈ ਭਾਗ ਤਿਨਾ ਕੇ ਨਾਨਕਾ, ਜਿਨ ਹਰ ਪੱਲੇ ਪਾਏ। ਉਹਨਾਂ ਨੂੰ ਭਾਈ ਨਾਮ ਦੀ ਦਾਤ ਦੇ ਦਿੰਦਾ, ਉਹਨਾਂ ਦੇ ਸ਼ਬਦ ਸੁਰਤ ਵਿੱਚ ਵਸ ਜਾਂਦਾ ਹੈ ਤੇ ਕਿਰਪਾ ਹੋ ਜਾਂਦੀ, ਉਹ ਭਾਗਾਂ ਵਾਲੇ ਬਣ ਜਾਂਦੇ ਹਨ।